ਅੱਜ 29 ਮਾਰਚ ਹੈ 2025। ਇਸ ਤੋਂ 4 ਸਾਲ ਪਹਿਲਾਂ ਇਸ ਜਗ੍ਹਾ ਦੇ ਉੱਤੇ 20-21 ਦਾ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਸੀਗਾ, ਉਸ ਦੌਰਾਨ ਡੇਲੀ ਜਿਹੜੇ ਨੌਜਵਾਨ ਹੈ ਇੱਥੇ ਪ੍ਰੋਟੈਸਟ ਕਰਿਆ ਕਰਦੇ ਸੀ, ਮੈਂ ਵੀ ਉਹਨਾਂ ਦੇ ਸਾਥ ਖੜ੍ਹਦਾ ਹੁੰਦਾ ਸੀਗਾ। ਤਾਂ ਇੱਕ ਜਿਹੜਾ ਹੈਗਾ ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ ਨੇ ਬੜੀ ਜਿਹੜੀ ਹੈਗੀ ਆ ਲਾਪਰਵਾਹੀ ਦੇ ਨਾਲ ਇੱਥੇ ਪ੍ਰੋਟੈਸਟ ਕਰ ਰਹੇ ਨੌਜਵਾਨਾਂ ਤੇ ਬਜ਼ੁਰਗਾਂ ਦੇ ਉੱਤੇ ਗੱਡੀ ਚੜ੍ਹਾ ਦਿੱਤੀ, ਜਿਹਦੇ ਵਿੱਚ ਇੰਦਰਜੀਤ ਸਿੰਘ ਕਲੇਰ ਜਿਹੜੇ ਸਾਬਕਾ ਸੈਨਿਕ ਸੀਗੇ, ਉਹਨਾਂ ਦਾ ਜਿਹੜੀ ਹੈਗੀ ਆ ਇੱਥੇ ਸ਼ਹਾਦਤ ਹੋ ਗਈ ਸੀ। ਪਰਮਵੀਰ ਸਿੰਘ ਅਤਰੀ ਜਿਹੜਾ 16 ਸਾਲ ਦਾ ਨੌਜਵਾਨ ਸੀਗਾ, ਜਿਹੜਾ ਡੀਏਵੀ ਕਾਲਜ ਦਾ 10ਵੀਂ ਦਾ ਵਿਦਿਆਰਥੀ ਸੀ, ਤੇ ਇਸੇ ਤਰ੍ਹਾਂ ਹੀ ਇੱਕ 2 ਸਾਲ ਦਾ ਬੱਚਾ ਵੀ ਉਸ ਗੱਡੀ ਦੀ ਲਪੇਟ 'ਚ ਆਇਆ ਤੇ ਇਹ ਤਿੰਨ ਜਿਹੜੀਆਂ ਹੈਗੀਆਂ ਮੌਤਾਂ ਹੋਈਆਂ। ਇਸ ਤੋਂ ਇਲਾਵਾ ਚਾਰ ਜਿਹੜੇ ਹੈਗੇ ਆ ਉਹ ਜ਼ਖਮੀ ਹੋਏ। ਜਿਹੜਾ ਅੰਸ਼ ਬੱਚਾ ਸੀਗਾ, ਉਹਦੀ ਮਾਤਾ, ਉਹਦੇ ਮਾਮਾ ਜੀ, ਉਹਦੀ ਭੈਣ, ਚਾਰ ਜਣੇ ਇੱਕੋ ਪਰਿਵਾਰ ਦੇ ਉਹ ਜ਼ਖਮੀ ਹੋਏ ਸੀ, ਜਿਹਦੇ ਵਿੱਚੋਂ 2 ਸਾਲ ਦੇ ਬੱਚੇ ਅੰਸ਼ ਦੀ ਜਿਹੜੀ ਹੈਗੀ ਆ ਉਹ ਮੌਤ ਹੋ ਗਈ। ਇਹ ਛੋਟੀ ਬੱਚੀ ਪਰਮਵੀਰ ਅਤਰੀ ਦੀ ਭੈਣ ਹੈਗੀ ਆ, 1 ਸਾਲ ਕੁ ਦੀ ਇਹਦੀ ਜਿਹੜੀ ਉਮਰ ਹੈਗੀ ਆ। ਇਹਨੂੰ ਕੁਛ ਨਹੀਂ ਪਤਾ ਹੈਗਾ ਕਿ ਕਿਸੇ ਵੇਲੇ ਇਸ ਦਾ ਭਰਾ ਸੀ ਜਿਹੜਾ ਉਹ ਇੱਥੇ, ਹੈਲੋ ਬੇਟਾ, ਇੱਥੇ ਹੀ ਇਸ ਚੌਂਕ ਦੇ ਵਿੱਚ ਕਿਸਾਨੀ ਸੰਘਰਸ਼ ਲਈ ਉਹ ਸ਼ਹੀਦ ਹੋ ਗਿਆ ਸੀਗਾ। ਤਾਂ ਇਹ ਉਹਨਾਂ ਦੇ ਮਾਤਾ ਜੀ ਨੇ, ਨਰਿੰਦਰ ਅਤਰੀ ਜੀ ਉਹਨਾਂ ਦੇ ਪਿਤਾ, ਇੰਦਰਜੀਤ ਕਲੇਰ ਜੀ ਦੇ ਬੇਟਾ ਹਰਿੰਦਰ ਹਿੰਦਾ ਜੀ, ਇਸ ਤਰ੍ਹਾਂ ਹੀ ਚੰਨਜੀਤ ਉਹਨਾਂ ਦੇ ਕਜ਼ਨ ਬ੍ਰਦਰ ਹੈਗੇ ਆ। ਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਤੇ ਪਰਮਵੀਰ ਅਤਰੀ ਦੀ ਜਿਹੜੀ ਯਾਦ ਦੇ ਵਿੱਚ ਮੋਮਬੱਤੀਆਂ ਜਿਹੜੀਆਂ ਜਲਾਈਆਂ ਜਾ ਰਹੀਆਂ ਨੇ। ਉਹਨਾਂ ਸ਼ਹੀਦਾਂ ਨੂੰ ਨਮਨ ਕੀਤਾ ਜਾ ਰਿਹਾ ਹੈ। ਇੰਦਰਜੀਤ ਸਿੰਘ ਕਲੇਰ, ਪਰਮਵੀਰ ਸਿੰਘ ਅਤਰੀ ਤੇ ਬੇਟਾ ਅੰਸ਼ ਦੀ ਯਾਦ ਦੇ ਵਿੱਚ।
ਨਰਿੰਦਰ ਅਤਰੀ ਜੀ ਦਾ ਤੇ ਹਰਵਿੰਦਰ, ਮੈਂ ਇਹਨਾਂ ਦਾ ਨਾਮ ਭੁੱਲ ਜਾਂਦਾ। ਇਹ ਬੇਟੀ ਦੀ ਭੈਣ ਹੈ। ਇਹਦਾ ਨਾਮ ਕੀ ਰੱਖਿਆ ਸੀ?
ਨਿਮਰਤ ਕੌਰ ਅਤਰੀ।
ਨਿਮਰਤ ਕੌਰ ਅਤਰੀ ਬੇਟੀ ਹੈ। ਦਿਵਜੋਤ ਵੱਡੀ ਭੈਣ ਹੈ, ਉਹ ਘਰ ਹੈਗੀ ਆ, ਆਈ ਨਹੀਂ। ਇਸ ਬੱਚੀ ਨੂੰ ਕੁਛ ਨਹੀਂ ਪਤਾ ਹੈਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੋਸ਼ ਸੰਭਲੇਗੀ ਫਿਰ ਇਸ ਘਟਨਾ ਦਾ, ਉਸ ਦਰਦਨਾਕ ਘਟਨਾ ਦੀ ਪੀੜ ਜ਼ਰੂਰ ਹੋਏਗੀ। ਲੰਬਾ ਸਮਾਂ ਮਤਲਬ ਇਹਦੇ ਉੱਤੇ ਸੰਘਰਸ਼ ਚੱਲਿਆ। ਉਸ ਦੋਸ਼ੀ ਨੂੰ 1.5 ਸਾਲ ਤੋਂ ਉੱਪਰ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਵੀ ਰਹਿਣਾ ਪਿਆ। ਅਜੇ ਵੀ ਉਹ ਕੋਰਟ ਕੇਸ ਚੱਲ ਰਿਹਾ ਹੈ। ਅਤੇ ਮੈਂ ਅਜੈਬ ਸਿੰਘ ਟਿਵਾਣਾ ਸਾਰੀ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਉਹ ਕੇਸ ਜਿੰਨਾ ਚਿਰ ਤੱਕ ਕਿਸੇ ਅੰਜਾਮ 'ਤੇ ਨਹੀਂ ਪਹੁੰਚਦਾ, ਸਿੱਟੇ 'ਤੇ ਨਹੀਂ ਪਹੁੰਚਦਾ, ਉਨਾ ਚਿਰ ਐਕਟਿਵਲੀ ਸਾਨੂੰ ਇਹ ਪਰਿਵਾਰ ਦੀ ਜਿਹੜੀ ਹੈਗੀ ਆ ਸਹਾਇਤਾ ਕਰਨੀ ਚਾਹੀਦੀ ਹੈ, ਉਹਨਾਂ ਨਾਲ ਸਹਿਯੋਗ ਕਰਨਾ ਚਾਹੀਦਾ। ਇਹਨਾਂ ਦੀਆਂ ਜਿਹੜੀਆਂ ਪੇਸ਼ੀਆਂ ਹੈਗੀਆਂ ਨੇ ਅਦਾਲਤ ਦੇ ਵਿੱਚ, ਉਹਨਾਂ ਦੇ ਵਿੱਚ ਮਾਂ-ਬਾਪ ਦੇ ਨਾਲ ਸਾਨੂੰ ਜਾਣਾ ਚਾਹੀਦਾ ਹੈਗਾ। ਅਤੇ ਇਸ ਤਰ੍ਹਾਂ ਇਹ ਨਿਮਰਤ ਕੌਰ ਬੇਟੀ ਹੈਗੀ ਹੈ। ਅਸੀਂ ਇੱਕ ਵਾਰੀ ਫੇਰ ਦੱਸਦੇ ਹਾਂ, ਚੰਨਜੀਤ ਸਿੰਘ, ਹਰਿੰਦਰ ਸਿੰਘ ਹਿੰਦਾ ਤੇ ਆਪਣੇ ਇੰਦਰਜੀਤ ਸਿੰਘ ਕਲੇਰ, ਸਰਦਾਰ ਇੰਦਰਜੀਤ ਸਿੰਘ ਕਲੇਰ ਜਿਹੜੇ ਸਾਬਕਾ ਸੈਨਿਕ ਸੀਗੇ, ਜਿਨ੍ਹਾਂ ਨੇ ਇੱਥੇ ਸ਼ਹਾਦਤ ਦਿੱਤੀ ਕਿਸਾਨੀ ਸੰਘਰਸ਼ ਲਈ। ਤੇ ਉਹਨਾਂ ਦਾ ਆਮ ਤੌਰ 'ਤੇ ਉਹਨਾਂ ਦੇ ਹੱਥ ਵਿੱਚ ਇੱਕ ਮਾਟੋ ਚੱਕਿਆ ਹੁੰਦਾ ਸੀ, ਨੋ ਫਾਰਮਰ ਨੋ ਫੂਡ। ਤੇ ਰੈਗੂਲਰਲੀ ਉਹ ਸ੍ਰੀ ਦੂਖ ਨਿਵਾਰਨ ਸਾਹਿਬ ਵਿੱਚ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਇੱਥੇ ਸਾਡੇ ਨਾਲ ਉਹ ਖੜ੍ਹਿਆ ਕਰਦੇ ਸੀਗੇ। ਤੇ ਇੱਕ ਮਤਲਬ ਇਸ ਸਮੇਂ ਦੀ ਮੈਂ ਫੋਟੋ ਵੀ ਲੈਣੀ ਚਾਹਾਂਗਾ। ਸਾਰੇ ਜਿਹੜੇ ਕਿਸਾਨ ਸ਼ਹੀਦ ਯਾਦਗਾਰੀ ਚੌਕ, ਇਹ ਚੌਕ ਵਿਖੇ 29 ਮਾਰਚ 2021 ਨੂੰ ਇੱਕ ਲਾਪਰਵਾਹੀ ਨਾਲ ਐਕਸਾਈਜ਼ ਇੰਸਪੈਕਟਰ ਦੀ ਗੱਡੀ ਦੇ ਨਾਲ ਜਿਹੜਾ ਹੈਗਾ 7 ਵਿਅਕਤੀ ਜ਼ਖਮੀ ਹੋਏ ਸੀ, ਜਿਨ੍ਹਾਂ 'ਚ ਪਰਮਵੀਰ ਅਤਰੀ ਅਤੇ ਇੰਦਰਜੀਤ ਸਿੰਘ ਕਲੇਰ, ਸਾਬਕਾ ਦੇ ਸੈਨਿਕ ਸੀਗੇ ਸਰਦਾਰ ਇੰਦਰਜੀਤ ਸਿੰਘ ਕਲੇਰ, ਉਹ ਸ਼ਹਾਦਤ ਦਾ ਜਾਮ ਪੀ ਗਏ ਸੀਗੇ। ਇੱਕ ਬੱਚੇ ਦੀ ਮੌਤ ਵੀ ਹੋਈ ਸੀ, ਟੋਟਲ 7 ਜ਼ਖਮੀ ਹੋਏ ਸੀਗੇ। ਤਾਂ ਉਸ ਦੀ ਯਾਦ ਨੂੰ ਤਾਜ਼ਾ ਕਰਨ ਲਈ ਹੁਣ ਇੱਥੇ ਜਿਹੜਾ ਹੈਗਾ ਮੋਮਬੱਤੀਆਂ ਜਲਾਈਆਂ ਗਈਆਂ ਉਹਨਾਂ ਦੇ ਪਰਿਵਾਰ ਵੱਲੋਂ। ਤੇ ਮੈਂ ਵੀ ਹਾਜ਼ਰ ਸੀ, Ajaib Singh Tiwana, Voice of East Punjab ਵੱਲੋਂ। ਤੇ ਮੈਂ ਖੁਦ ਉਸ ਘਟਨਾ ਦਾ ਚਸ਼ਮਦੀਦ ਗਵਾਹ ਹਾਂ। ਮੇਰੇ ਨਾਲ ਹੀ ਉਹ ਪ੍ਰੋਟੈਸਟ ਦੇ ਵਿੱਚ ਖੜ੍ਹੇ ਸੀਗੇ। ਰੋਜ਼ਾਨਾ ਅਸੀਂ ਇੱਥੇ ਸ਼ਾਮ ਨੂੰ ਜਿਹੜਾ 20-21 ਦਾ ਕਿਸਾਨੀ ਸੰਘਰਸ਼ ਸੀਗਾ, ਉਹਦੇ ਹੱਕ ਦੇ ਵਿੱਚ ਮਾਟੋ ਲੈ ਕੇ ਖੜ੍ਹਦੇ ਹੁੰਦੇ ਸੀਗੇ, ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਲਾਉਂਦੇ ਸੀ, ਇਨਕਲਾਬੀ ਗੀਤ ਵੀ ਚੱਲਦੇ ਸੀਗੇ ਬਕਾਇਦਾ। ਇਹ ਇਸ ਸਮੇਂ ਦੇ ਉੱਤੇ ਜਿਹੜੇ ਨਾਲ ਅਸੀਂ ਕਰਦੇ ਸੀਗੇ। ਬਾਅਦ ਦੇ ਵਿੱਚ ਵੀ ਜਿਹੜਾ ਹੈਗਾ ਇਹ ਤਕਰੀਬਨ ਜਿੰਨਾ ਚਿਰ ਦਿੱਲੀ ਚੱਲਿਆ ਸੰਘਰਸ਼, ਅਸੀਂ ਉਸ ਸੰਘਰਸ਼ ਨੂੰ ਕੰਟੀਨਿਊ ਰੱਖਿਆ ਹੈਗਾ। ਤੇ ਅੱਜ ਫੇਰ ਉਹਨਾਂ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ ਤੇ ਉਹਨਾਂ ਅੱਗੇ ਜਿਹੜੇ ਹੈਗੇ ਆ ਸਿਰ ਅਸੀਂ ਝੁਕਾਉਂਦੇ ਹਾਂ। ਮੈਂ Ajaib Singh Tiwana, Voice of East Punjab.